ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਜਦੋਂ ਸਾਹਿਬ ਗੁਰੂ ਅਰਜਨ ਦੇਵ ਸਾਹਿਬ ਅੰਮ੍ਰਿਤਸਰ ਤੋਂ ਲਾਹੌਰ ਗਏ, ਉੱਥੇ ਜਾ ਕੇ ਉਹਨਾਂ ਨੇ, ਸੰਗਤਾਂ ਨੇ ਉਹਨਾਂ ਦਾ ਬਹੁਤ ਇੰਤਜ਼ਾਰ ਕੀਤਾ ਸੀ, ਬਹੁਤ ਇੰਤਜ਼ਾਰ ਤੋਂ ਤੜਫ ਰਹੇ ਸੀ ਵੀ ਅੱਜ ਆਉਣ, ਕੱਲ੍ਹ ਆਉਣ ਤੇ ਅਸੀਂ ਉਹਨਾਂ ਦੇ ਦਰਸ਼ਨ ਕਰੀਏ। ਔਰ ਜਦੋਂ ਚਲੇ ਗਏ, ਸੰਗਤਾਂ ਨੇ ਉਹਨਾਂ ਨੂੰ ਐਨ ਫੁੱਲਾਂ ਦੀ ਵਰਸ਼ਾ ਕਰਤੀ, ਬੜੇ ਆਦਰ ਮਾਣ ਨਾਲ ਉਹਨਾਂ ਦਾ ਤਖਤ ਬਣਾਇਆ, ਤਖਤ ਤੇ ਬਿਠਾਇਆ ਗਿਆ। ਤੇ ਸਾਰਿਆਂ ਨੇ ਜਾ ਜਾ ਕੇ, ਕਦੇ ਕੋਈ ਫਰਿਆਦ ਲੈ ਕੇ ਆ ਰਿਹਾ, "ਮਹਾਰਾਜ ਸਾਡੇ ਘਰ ਚਰਨ ਪਾਓ", ਕਦੇ ਕੋਈ ਫਰਿਆਦ ਲੈ ਕੇ ਆ ਰਿਹਾ, "ਸਾਡੇ ਘਰ ਚਰਨ ਪਾਓ।" ਔਰ ਜਿਸ ਵੀ ਉਹ ਘਰ ਜਾਂਦੇ ਨੇ, ਉੱਥੇ ਅਰਦਾਸ ਕਰਦੇ ਨੇ। ਅਰਦਾਸ ਕਰਕੇ ਪਿੱਛੇ ਲਾਸਟ ਦੇ ਉੱਤੇ ਕਹਿੰਦੇ ਆ, "ਨਿਹਾਲ, ਨਿਹਾਲ, ਨਿਹਾਲ।"
ਨਿਹਾਲ।
ਲਾਸਟ ਵਿੱਚ ਕਹਿੰਦੇ ਆ, "ਨਿਹਾਲ, ਨਿਹਾਲ, ਨਿਹਾਲ।" ਤੇ ਉਹ ਪਰਿਵਾਰ ਨਿਹਾਲ ਹੋ ਜਾਂਦਾ, ਮਹਾਰਾਜ ਉਹਦੇ ਤੇ ਕਿਰਪਾ ਕਰਦਾ, ਕਿਤੇ ਦੇ ਕਿਤੇ ਪਹੁੰਚ ਜਾਂਦੇ ਆ। ਉਸੇ ਤਰ੍ਹਾਂ ਹੀ ਦੇਖੋ ਦੇਖੀ ਹਰ ਇਨਸਾਨ ਲਾਹੌਰ ਦਾ ਮਹਾਰਾਜ ਦੇ ਚਰਨਾਂ 'ਚ ਆਉਂਦਾ, ਆ ਕੇ ਅਰਦਾਸ ਕਰਦਾ ਤੇ ਇਸੇ ਢੰਗ ਨਾਲ ਹੀ ਮਹਾਰਾਜ ਸਭ ਦੇ ਘਰ ਹੀ ਜਾਂਦੇ ਨੇ। ਤੇ ਲਾਸਟ ਮਹਾਰਾਜ ਦੇ ਘਰ ਜਿਸਲੇ ਪਹੁੰਚੇ ਤੇ ਲਾਸਟ ਮਹਾਰਾਜ ਦੇ ਘਰ ਸੰਮਣ ਮੂਸਣ ਇੱਕ ਦੋਵੇਂ ਪਿਓ ਪੁੱਤ ਬਹੁਤ ਗਰੀਬ ਲੋਕ ਬੰਦੇ। ਉਹਨਾਂ ਦੇ ਮਨ ਵਿੱਚ ਆਏ ਕਿ ਜੇ ਅਸੀਂ ਮਹਾਰਾਜ ਦੇ ਚਰਨ ਪਵਾ ਲਈਏ, ਸ਼ਾਇਦ ਸਾਡਾ ਵੀ ਘਰ ਸੁਧਰ ਜਾਏ। ਪਰ ਹਾਲਾਤ ਐਸੇ ਸੀ ਕਿ ਉਹਨਾਂ ਵਿਚਾਰਿਆਂ ਦੇ ਕੋਲ ਪੈਸਾ ਕੋਈ ਨਹੀਂ ਸੀ। ਅੱਛਾ। ਔਰ ਪੈਸਾ ਕੋਈ ਨਹੀਂ ਤੇ ਕਰਨ ਕੀ? ਬਥੇਰਾ ਵਿਚਾਰਾਂ ਉਹਨਾਂ ਕੀਤੀਆਂ ਵੀ ਇੱਦਾਂ ਕਰੀਏ, ਇੱਦਾਂ ਕਰੀਏ, ਉਹ ਕਰੀਏ। ਫਿਰ ਵਿਚਾਰ ਕਰ ਕਰਕੇ ਪਿਓ ਪੁੱਤਾਂ ਨੇ ਸੋਚਿਆ ਕਿ ਜਿੱਥੇ ਅਸੀਂ ਕੰਮ ਕਰਨੇ ਆ, ਉਹਦੇ ਕੋਲ ਪੈਸੇ ਉਧਾਰ ਲੈ ਲੈਣੇ ਆ। ਉਹਨੂੰ ਹੱਥ ਜੋੜ ਕੇ ਕਿਹਾ, "ਲਾਲਾ ਜੀ, ਗੱਲ ਇਹ ਆ ਵੀ ਅਸੀਂ ਇਹ ਕੰਮ ਕਰਨਾ ਤੇ ਸਾਨੂੰ ਪੈਸਾ ਉਧਾਰ ਦੇ ਦਿਓ।" ਉਹ ਲੈ ਕੇ ਹੱਥ ਜੋੜ ਕੇ, ਹੱਥ ਕਰਕੇ, ਅੱਡ ਕੇ ਹੱਥ ਉਹਨਾਂ ਨੇ ਮੰਗੇ ਪੈਸੇ ਕਿ ਦਿਓ ਮਹਾਰਾਜ।
ਕਿ ਕਰਨਾ ਕੀ ਸੀ ਉਹਨਾਂ ਨੇ?
ਹਾਂ, ਅੱਗੇ ਮੈਂ ਤੁਹਾਨੂੰ ਦੱਸ ਰਿਹਾ ਵੀ।
ਅੱਛਾ, ਅੱਛਾ, ਠੀਕ ਹੈ, ਠੀਕ ਹੈ।
ਹੱਥ ਜੋੜ ਕੇ ਪੈਸੇ ਮੰਗੇ ਕਿ ਮਹਾਰਾਜ, ਸਾਨੂੰ ਪੈਸਿਆਂ ਦੀ ਜ਼ਰੂਰਤ ਹੈ, ਜ਼ਰੂਰ ਦਿਓ। ਉਹਨਾਂ ਪੁੱਛਿਆ, ਕਿਸ ਵਾਸਤੇ? ਉਹਨਾਂ ਕਿਹਾ, ਮੈਂ ਇਸ ਕੰਮ ਵਾਸਤੇ ਲੈਣੇ ਆ ਕਿ ਮਹਾਰਾਜ ਦੇ ਆਪਣੇ ਘਰ ਚਰਨ ਪਾਉਣੇ ਆ। ਅੱਛਾ। ਉਹ ਕਹਿੰਦਾ ਕਿ ਮੈਂ ਤੁਹਾਨੂੰ ਪੈਸੇ ਨਹੀਂ ਦੇ ਸਕਦਾ। ਅਗਰ ਜੇ ਜ਼ਰੂਰੀ ਤੁਸੀਂ ਪੈਸੇ ਲੈਣੇ ਆ, ਉਹਨਾਂ ਬੜੇ ਮਿੰਨਤਾਂ ਕਰ ਲਏ, ਹੱਥ ਅੱਡ ਅੱਡ ਕੇ ਤਰਲੇ ਕਰ ਕਰਕੇ ਉਹਨੂੰ ਕਿਹਾ ਕਿ ਸਾਨੂੰ ਪੈਸੇ ਜ਼ਰੂਰ ਦੇ ਦਿਓ। ਫਿਰ ਉਹਨੇ ਕਿਹਾ ਕਿ ਇੱਕ ਪ੍ਰਨੋਟ ਲਿਖ ਦਿਓ, ਜਿਹਦੇ ਉੱਤੇ ਆਪਣੇ ਸਾਈਨ ਕਰ ਦਿਓ ਕਿ ਮੈਂ ਤੁਹਾਡੇ ਸਮੇਤ ਪੈਸੇ ਵਾਪਸ ਕਰ ਦਿਆਂ। ਹਾਲਾਤ ਐਸੇ ਬਣ ਗਏ ਕਿ ਪੈਸੇ ਉਹਨਾਂ ਲੈ ਲਏ ਉਹਦੇ ਕੋਲੋਂ। ਅੱਛਾ। ਪੈਸੇ ਲੈ ਕੇ ਉਹ ਕਹਿੰਦਾ ਕਿ ਤੁਸੀਂ ਪੈਸੇ ਰਹਿਣ ਦਿਓ, ਮੈਂ ਮਠਿਆਈਆਂ, ਹਰ ਤਿਆਰ, ਜੋ ਕੁਛ ਵੀ ਹੈ ਮਹਾਰਾਜ ਦੇ ਪੂਰੇ ਪ੍ਰਬੰਧ ਵਾਸਤੇ ਪ੍ਰਬੰਧ ਕਰ ਦਿਆਂਗਾ, ਤੁਸੀਂ ਲੈ ਜਾਣਾ।
ਠੀਕ ਹੈ।
ਪਰ ਵਿਆਜ ਤੁਹਾਨੂੰ ਪੈਸਿਆਂ ਦਾ ਸ਼ੁਰੂ ਹੋ ਗਿਆ, ਪੈਸੇ ਤੁਹਾਨੂੰ ਦੇਣੇ ਪੈਣਗੇ।
ਠੀਕ ਹੈ।
ਤੇ ਪ੍ਰਬੰਧ ਮੈਂ ਕਰ ਦਿੰਦਾ।
ਠੀਕ ਹੈ।
ਉਹਨੇ ਪ੍ਰਬੰਧ ਕਰ ਦਿੱਤਾ। ਉਹਨੇ ਕਿਹਾ, ਮੈਂ ਠੀਕ ਗੱਲ ਆ। ਉਹਨਾਂ ਮਹਾਰਾਜ ਦੇ ਅੱਗੇ ਜਾ ਕੇ ਹੱਥ ਜੋੜੇ ਕਿ ਮਹਾਰਾਜ, ਅਸੀਂ ਗਰੀਬ ਲੋਕ ਹਾਂ ਤੇ ਸਾਡੇ ਘਰ ਚਰਨ ਜ਼ਰੂਰ ਪਾਓ ਔਰ ਸਾਨੂੰ ਜ਼ਰੂਰ ਸਾਡੀ ਪ੍ਰਾਰਥਨਾ ਸੁਣੋ। ਪਰ ਮਹਾਰਾਜ ਅੰਤਰਜਾਮੀ ਸੀ, ਉਹਨਾਂ ਨੂੰ ਜਾਣਦੇ ਸੀ ਕਿ ਇਹ ਵਾਕਿਆ ਹੀ ਭਗਤ ਨੇ ਔਰ ਸੱਚੇ ਸੁੱਚੇ ਲੋਕ ਨੇ ਤੇ ਮੈਂ ਇਹਨਾਂ ਦੇ ਘਰ ਜਾਣਾ ਚਾਹੀਦਾ। ਤੇ ਮਹਾਰਾਜ ਨੇ ਹਾਂ ਕਰ ਦਿੱਤੀ, ਹਾਂ, ਅਸੀਂ ਆਵਾਂਗੇ ਬੜੀ ਜ਼ਰੂਰ।
ਅਗਲੇ ਦਿਨ اوہناں ਆਉਣਾ ਸੀ। ਤੇ ਰਾਤ ਨੂੰ ਉਹਦੇ ਇੱਕ ਸ਼ਰੀਕ ਨੇ ਜਾ ਕੇ, ਗੁਆਂਢੀ ਨੇ ਚੁਗਲੀ ਮਾਰੀ ਕਿ ਮਹਾਰਾਜ ਵੀ ਜੇ ਇਹ ਇਹਨਾਂ ਦੇ ਘਰ ਆ ਗਏ ਤੇ ਅਸੀਂ ਤੇ ਰਹਿ ਗਏ, ਗਰੀਬ ਰਹਿ ਗਏ, ਅਸੀਂ ਤੇ ਇਹਨਾਂ ਨਾਲੋਂ ਜ਼ੀਰੋ ਹੋ ਜਾਵਾਂਗੇ। ਉਹਨੇ ਜਾ ਕੇ ਚੁਗਲੀ ਲਾਲੇ ਨੂੰ ਮਾਰੀ ਕਿ ਲਾਲਾ ਜੀ, ਇਹਨਾਂ ਤੁਹਾਨੂੰ ਪੈਸਾ ਕਿੱਥੋਂ ਦੇਣਾ ਵਾ? ਇਹਨਾਂ ਦੇ ਪੱਲੇ ਕੀ ਆ? ਇਹ ਤੁਹਾਨੂੰ ਵਿਆਜ ਸਮੇਤ ਪੈਸਾ ਕਿਸ ਤਰ੍ਹਾਂ ਵਾਪਸ ਕਰਨਗੇ? ਤੁਸੀਂ ਕਿਸ ਤਰ੍ਹਾਂ ਇਹਨਾਂ ਨੂੰ ਪੈਸਾ ਦੇ ਦਿੱਤਾ? ਬਹੁਤ ਗਲਤੀ ਕੀਤੀ ਹੈ, ਵੱਡੀ ਗਲਤੀ ਕੀਤੀ ਹੈ, ਪੈਸਾ ਨਾ ਦਿਓ ਉਹਨਾਂ ਨੂੰ। ਅੱਛਾ। ਉਸ ਦੇ ਬਾਅਦ ਸਵੇਰੇ ਸ਼ਾਮੀਂ ਗਏ ਉਹਨਾਂ دوویں ਪਿਓ ਪੁੱਤ, ਵੀ ਮਹਾਰਾਜ ਚੀਜ਼ਾਂ ਤਿਆਰ ਨੇ। ਉਹ ਕਹਿੰਦਾ ਕਿ ਭਲੇ ਲੋਕੋ, ਮੈਂ ਤੁਹਾਨੂੰ ਕੋਈ ਚੀਜ਼ ਨਹੀਂ ਦੇਣੀ। ਅੱਛਾ। ਜੋ ਮੇਰਾ ਬਣਿਆ ਬਣਾਇਆ, ਮੈਂ ਕੁਛ ਨਹੀਂ ਦੇਣਾ। ਤੁਸੀਂ ਤੇ ਨਾ ਮੈਂ ਪੈਸਾ ਦੇਣਾ। ਪੈਸਾ ਤੁਸੀਂ ਵਿਆਜ ਮੈਨੂੰ ਦਿਓਗੇ ਕਿੱਥੋਂ, ਤੁਹਾਡੇ ਪੱਲੇ ਕੀ ਹੈ? ਉਹ ਕਹਿਣ ਲੱਗੇ, ਮਹਾਰਾਜ, ਇਹ ਤੇ ਗੱਲ ਠੀਕ ਆ, ਅਸੀਂ ਤੁਹਾਨੂੰ ਵਿਆਜ ਸਮੇਤ ਤੁਹਾਡੇ ਪੈਸੇ ਵਾਪਸ ਕਰਾਂਗੇ। ਤਰਲੇ ਕੀਤੇ, ਹੱਥ ਅੱਡ ਅੱਡ ਕੇ, ਮਿੰਨਤਾਂ ਕਰ ਕਰਕੇ, ਪਰ ਉਹ ਲਾਲਾ ਨਹੀਂ ਮੰਨਿਆ। ਅੱਛਾ। ਉਹ ਕਹਿਣ ਲੱਗਾ, ਇਹ ਕੁਛ ਨਹੀਂ ਹੋ ਸਕਦਾ। ਹੁਣ ਫਿਰ ਕੀ ਕਰਨਾ ਸੀ? ਉਹਨੇ ਕਿਹਾ, ਜਾਓ, ਦਫਾ ਹੋ ਜਾਓ ਇੱਥੋਂ, ਬਿਲਕੁਲ ਕੋਈ ਪੈਸਾ ਨਹੀਂ ਮਿਲੇਗਾ। ਉਹ ਮਿੰਨਤਾਂ ਕਰਕੇ, ਹੱਥ ਜੋੜ ਕੇ ਆ ਗਏ, ਕਹਿੰਦੇ, ਚਲੋ ਮਹਾਰਾਜ, ਤੁਹਾਡਾ ਭਲਾ ਹੋਏ, ਤੇ ਆ ਗਏ ਘਰ। ਘਰ ਆ ਕੇ ਰਾਤ ਦਾ ਟਾਈਮ ਸੀ। ਦੋਵਾਂ ਪਿਓ ਪੁੱਤਾਂ ਸੋਚਿਆ ਕਿ ਹੁਣ ਕੀਤਾ ਕੀ ਜਾਏ, ਮਹਾਰਾਜ ਨੂੰ ਬੁਲਾਇਆ ਵੀ ਗਿਆ, ਸੰਗਤਾਂ ਵੀ ਆਉਣੀਆਂ ਨੇ, ਹੁਣ ਕਰੀਏ ਕੀ? ਪਿਓ ਪੁੱਤਾਂ ਨੇ ਸਕੀਮ ਰਾਤ ਬਣਾਈ ਕਿ ਜਿੱਥੇ ਉਹਨੇ ਮਠਿਆਈਆਂ ਮਠੂਈਆਂ ਜੋ ਕੁਝ ਬਣਾ ਕੇ ਰੱਖਿਆ ਦਾ ਨਾ, ਰਾਤ ਨੂੰ ਚੋਰੀ ਕੀਤਾ ਜਾਏ, ਲਿਆਂਦਾ ਜਾਏ। ਉਹ ਰਾਤ ਉੱਥੇ ਦੋਵੇਂ ਪਿਓ ਪੁੱਤ ਉਹਨਾਂ ਦੇ ਕੋਠੇ ਤੇ ਚੜ੍ਹ ਕੇ ਕੋਠੇ ਦੇ ਉੱਤੋਂ ਮੰਗੋਰਾ ਕੀਤਾ ਇੱਕ। ਮੰਗੋਰਾ ਕਰਨ ਤੋਂ ਬਾਅਦ ਆਪਣੇ ਪੁੱਤਰ ਨੂੰ ਉਹਨੇ ਰੱਸਾ ਪਾਇਆ ਤੇ ਥੱਲੇ ਉਤਾਰ ਦਿੱਤਾ। ਅੱਛਾ। ਉਹ ਰੱਸੇ ਨਾਲ ਮਠਿਆਈਆਂ ਬੰਨ੍ਹੀ ਜਾਏ ਤੇ ਉਹ ਛੱਤ ਤੇ ਰੱਖ ਕੇ ਆਪਣੇ ਘਰ ਪਹੁੰਚਾਈ ਜਾਏ। ਸਾਰੀਆਂ ਮਠਿਆਈਆਂ ਜਿੰਨੀਆਂ ਸੀ ਟੋਟਲੀਆਂ ਉਹਨਾਂ ਚੁੱਕ ਕੇ ਤੇ ਆਪਣੇ ਘਰ ਪਹੁੰਚਾ ਦਿੱਤੀਆਂ। ਅੱਛਾ। ਤੇ ਜਿਸੋਂ ਲਾਸਟ ਉਹਨਾਂ ਨੂੰ ਇੰਨੀਆਂ ਮਠਿਆਈਆਂ ਸੀ, ਦਿਨ ਚੜ੍ਹਨ ਵਾਲਾ ਹੋ ਗਿਆ, ਦਿਨ ਚੜ੍ਹ ਗਿਆ। ਫੇਰ ਉਹ ਕਹਿਣ ਲੱਗੇ ਵੀ ਹੁਣ ਕੀ ਕਰੀਏ? ਉਹਨਾਂ ਨੇ ਆਖਿਆ, ਚਲੋ ਚੱਲਦੇ ਹਾਂ। ਮਹਾਰਾਜ ਨੇ ਜਦੋਂ ਰੱਸਾ ਲਮਕਾਇਆ ਉਹਦੇ ਪਿਤਾ ਨੇ, ਸੰਮਣ ਨੇ, ਤੇ ਮੂਸਣ ਨੂੰ ਆਖਿਆ ਵੀ ਆ ਬਈ ਰੱਸਾ ਪਕੜ ਲਾ ਤੇ ਆ ਉੱਪਰ ਆ ਜਾ। ਉਸਨੇ ਜਿਸਲੇ ਰੱਸਾ ਪਕੜਿਆ ਤੇ ਜਿਸਲੇ ਉੱਪਰ ਆਉਂਦਾ ਤੇ ਖੁਸ਼ੀ ਦੇ ਨਾਲ ਮਤਲਬ ਉਹਦਾ ਸਰੀਰ ਫੁੱਲ ਗਿਆ ਦਾ ਸੀ। ਫੁੱਲਣ ਤੋਂ ਬਾਅਦ ਉਹ ਜਿਹੜਾ ਮੰਗੋਰਾ ਸੀ, ਉਹ ਛੋਟਾ ਹੋ ਚੁੱਕਾ ਸੀ। ਉਸ ਦੇ ਉੱਤੋਂ ਖਾਲੀ ਉਹਦਾ ਧੌਣ ਹੀ ਬਾਹਰ ਆਈ, ਧੜ ਬਾਹਰ ਨਾ ਆਇਆ। ਅੱਛਾ। ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ, ਪਰ ਇਹ ਗੱਲ ਬਣੀ ਨਹੀਂ ਵੀ ਕਿਸੇ ਤਰੀਕੇ ਨਾਲ ਅਸੀਂ ਨਿਕਲ ਸਕੀਏ। ਫਿਰ ਦਿਨ ਚੜ੍ਹ ਗਿਆ, ਉਹਨਾਂ ਆਖਿਆ, ਦਿਨ ਚੜ੍ਹ ਗਿਆ ਤੇ ਕਰਾਂਗੇ ਕੀ? ਉਸ ਦੇ ਬਾਅਦ ਫਿਰ ਉਹਨਾਂ ਕੀਤਾ ਕਿ ਮਹਾਰਾਜ ਨੇ ਆਪਣੇ ਘਰੋਂ ਤਲਵਾਰ ਲਿਆਂਦੀ ਜਾ ਕੇ ਤੇ ਆਪਣੇ ਪੁੱਤਰ ਦਾ ਸੀਸ ਵੱਢ ਕੇ ਲੈ ਗਿਆ। ਅੱਛਾ। ਆਪਣੇ ਘਰ ਲੈ ਗਿਆ, ਕੱਪੜੇ 'ਚ ਲਪੇਟ ਕੇ ਘਰ ਜਾ ਕੇ ਤੇ ਅੰਦਰ ਕਮਰੇ 'ਚ ਰੱਖ ਦਿੱਤਾ।
اچھا۔
تے سوں گیا چپ کر کے۔ سویرے اجے تھوڑا جیہا ٹائم سی، اجے لما وی نہیں پیا تے اوہ آ گیا جیہدے کول پیسے منگے، لالا آ گیا۔
لالا۔
اوہ لالا آ گیا، مہاراج، مہاراج، گل سن، منجی سمجھ دی گل سنیو، گل سنیو۔ اوہنے کہیا، دسو مہاراج، کی حکم آ؟ اوہنے کہیا وی میرا اک کم کر دیو تے ایہہ لو اپنا 500 روپیہ، میں نہ لینا ویاج تے نہ کچھ مٹھیائی دا، نہ اگاں نہ پچھاں، میں تہاڈے کول کچھ نہیں لیندا تے ہتھ جوڑ کے معافی منگ لواں، میرا اک کم کر دیو۔ اوہنے کہیا، دسو۔ گھر لے گیا۔ گھر جا کے جدوں اندر کھولیا دروازہ تے اگے اوہدی لاش پئی۔ اوہنے کہیا کہ ایہہ لاش نوں کتے کھپاؤنا وا، جس طرح وی وکھاؤنا، ایہہ فلانی ندی تے راوی دے وچ، راوی دریا دے لاگے لاہور دے نال چلدی اے۔ اوہناں کہیا کہ ایہنوں راوی دریا دے سٹو، کسے نوں پتہ نہیں لگنا چاہیدا کنوں کن، تے باقی تہاڈی ہور وی جو سیوا کرو گے میں کراں گا۔
اچھا۔
اوہنے اپنے پتر دی لاش چکی تے اپنے گھر جا کے کمرے پچھلے دے وچ رکھ کے، شیش نال جوڑ کے، اتے کپڑا دے کے تے بند کر دتا۔ تے سنگت باہر دوروں چاروں پاسوں، اینی سنگت کسے دے گھر کدے آئی نہیں جنی اوہدے گھر آئی۔ ڈھول وجن، نگاڑے وجن، بھنگڑے پاؤندے آؤندیاں ہوئیاں سنگتاں آئیاں، بڑے زوروں شوروں نال آ کے ਸੰਗਤ نوں بٹھایا کھان پین واسطے، سب کچھ کیتا۔ تے جسلے مہاراج کہن لگے، بھائی، میرے موسن نوں کہن لگے، سمن کتھے آ، اوہنوں بلاؤ۔ اگے تے سانوں اوہ ملدے سی، روز آؤندے سی ساڈے کول، کتھا سندے سی، کیرتن سندے سی، اوہ ساڈے کول روز آ کے۔
ਸੰਮਣ پیو دا ناں سی تے ਮੂਸਨ پت دا ناں۔
پیو اوہدا۔
اچھا۔
اوہنے آکھیا وی گل ایہہ ہے کہ جے تسیں نہ ساڈا ایہہ کم کیتا تے میں تے مر جاواں گا، خاندان میرا تباہ ہو جائے گا۔ اوہنے اپنے پت دی لاش چکی، شیش دے نال جوڑ کے تے اندر رکھ دتی۔ جسلے چاروں ڈھولے وجدے، نگاڑے وجدے، دنیا دے اتے پوری اینی ਦੁਨੀਆ آئی اوہدے کول کہ کوئی پتہ ہی نہیں۔ آ گئی جسلے لنگر لونگر سب نوں ونڈنا شروع کیتا، پر کھانا شروع نہیں کیتا۔ مہاراج کہن لگے کہ کھانا شروع کراں گے جس میں تہانوں کہواں۔ فیر جسلے کھانا کھونا لگ گیا تے اوہنے اوہدے پیو نوں کہیا کہ ਸੰਮਣ، ਮੂਸਨ نوں بلا، ਮੂਸਨ کتھے آ؟ اوہ کہن لگا، مہاراج، ਮੂਸਨ میں بلا نہیں سکدا، کیونکہ ایس ویلے ایسی حالت چ نیں کہ میں اوہناں نوں بلا نہیں سکدا، اوہ بیمار نیں، بے ہوش پئے تے اس طرح اس طرح کچھ ٹال مٹولا کیتا۔ اوہناں کہیا، نہیں، توں ضرور دس، مینوں دس، مینوں دسو وی ہے کتھے نیں؟ مہاراج فیر آپ سنگت دے وچوں اٹھ کے کمرے چ گئے۔ کمرے چ جا کے تے اوہنوں اٹھایا۔
اوہنوں آواز ماری وی اٹھ۔
آواز ماری تے اٹھ کھڑا۔ آ بھائی۔
ਫਿਰ ਉਹ ਦੁਨੀਆ ਭਾਰੀ ਨੂੰ ਰੋਟੀ ਪਾਣੀ ਖਵਾਇਆ, ਮੁੱਕਿਆ ਵੀ ਨਹੀਂ। ਤੇ ਉਸ ਦੀ ਇੰਨੀ ਇੱਜ਼ਤ ਹੋਈ, ਪੂਰੇ ਲਾਹੌਰ ਦੇ ਵਿੱਚ ਬਹਿ ਜਾ ਬਹਿ ਜਾ ਹੋ ਗਈ। ਸਾਰੇ ਸੰਮਣ ਮੂਸਣ, ਸੰਮਣ ਮੂਸਣ ਜਿੰਦਾਬਾਦ ਦੇ ਨਾਅਰੇ ਲਗਾਉਣ ਤੇ ਸਾਰੇ ਸੰਗਤਾਂ ਵੀ ਉਹਦੇ ਹੋਣ। ਤੇ ਉੱਥੇ ਉਹਨਾਂ ਨੇ ਫਿਰ ਅਰਦਾਸ ਕੀਤੀ ਕਿ ਜੋ ਇਹਨਾਂ ਦੇ ਵੈਰ ਵਿਰੋਧ ਵਾਲੇ ਲੋਕ ਸੀ ਨਾ, ਪਰਮਾਤਮਾ ਉਹਨਾਂ ਨੂੰ ਜਿੱਥੇ ਹੈ ਨੇ ਉੱਥੇ ਰੱਖੇ ਤੇ ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਅਰਦਾਸ ਦੇ ਬਾਅਦ ਫਿਰ ਉਹਨਾਂ ਇਹੋ ਹੀ ਤਿੰਨ ਵਾਰੀ ਕਹਿੰਦੇ ਸੀ, ਤਿੰਨ ਵਾਰੀ ਇਹੋ ਹੀ ਗੱਲ ਕਹਿੰਦੇ ਸੀ, ਕੀ ਮੈਨੂੰ ਭੁੱਲ ਗਿਆ।
ਨਿਹਾਲ।
ਹਾਂ, ਤਿੰਨੇ ਵਾਰੀ ਉਹ ਇਹੋ ਹੀ ਹੱਥ ਜੋੜ ਕੇ ਕਹਿੰਦੇ ਸੀ, ਸਾਰੀ ਅਰਦਾਸ ਕਰਕੇ, ਨਿਹਾਲ, ਨਿਹਾਲ, ਨਿਹਾਲ। ਤੇ ਉਹਨਾਂ ਨੂੰ ਨਿਹਾਲ ਕਰ ਦਿੱਤਾ। ਅਕਾਲ ਪੁਰਖ ਨੇ ਕਿਰਪਾ ਕੀਤੀ ਤੇ ਨਿਹਾਲ ਹੋਏ। ਤੇ ਉਹ ਸਾਰੇ ਜਿੰਨੇ ਦੁਸ਼ਮਣ ਸੀ, ਉਹ ਲਾ ਲਏ ਸੀ, ਸਾਰੇ ਸੰਮਣ ਮੂਸਣ ਦੇ ਪੈਰੀਂ ਪੈ ਗਏ। ਤਕਰੀਬਨ ਪੂਰਾ ਲਾਹੌਰ ਉਹਨਾਂ ਦੇ ਪੈਰੀਂ ਪੈ ਗਿਆ ਸੀ। ਐਸੀ ਹਾਲਤ ਹੋ ਗਈ ਸੀ ਬਾਅਦ 'ਚ।
ਇਹ ਗੁਰੂ ਮਹਾਰਾਜ ਦੀ ਕਿਰਪਾ ਨਾ ਇਹ।
ਹਾਂ, ਗੁਰੂ ਮਹਾਰਾਜ ਦੀ ਕਿਰਪਾ, ਕਿਉਂਕਿ ਉਹ ਬਹੁਤ ਮਹਾਰਾਜ ਦੇ ਹੈਗੇ ਸੀ ਬਹੁਤ ਵੱਡੇ ਭਗਤ ਸੀ, ਪਰ ਪੈਸਾ ਨਹੀਂ ਸੀ ਕੋਲ ਤੇ ਕੋਈ।
ਭਗਤ ਸੀ।